ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਹਰਚੋਕਾ ਜੀ, ਤਹਿਸੀਲ ਅਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਗੱਭਣ ਤੋਹਫਾ ਲੈ ਕੇ ਆਏ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵਿੱਕੀ ਆ, ਪਿੰਡ ਰਾਮੂ ਵਾਲਾ ਹਰਚੋਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
9914831375।
ਠੀਕ ਆ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਪਹਿਲਾ ਸੂਆ ਹੀ ਆ ਬਾਈ।
ਦੂਜੇ ਵਾਸਤੇ ਗੱਭਣ?
ਹਾਂ, ਦੂਜੇ ਵਾਸਤੇ ਗੱਭਣ, 2.5 ਮਹੀਨੇ ਦੀ ਗੱਭਣ ਆ ਬਾਈ।
ਕਿੰਨੇ ਸਮੇਂ ਦੀ ਹੈ ਜੀ? ਚੈੱਕ ਪਾਸ ਆ?
ਚੈੱਕ ਪਾਸ।
ਦੁੱਧ ਕਿੰਨਾ ਤਿਆਰ ਆ?
ਦੁੱਧ 11 ਕਿਲੋ ਕੰਡੇ ਵਾਲਾ ਤਿਆਰ ਆ ਬਾਈ।
ਜੋਕ ਕੇ ਦੇ ਦਾਂਗੇ?
ਪੂਰਾ, ਮੈਂ ਕਹਿੰਦਾ ਕੰਡੇ ਨਾਲ ਜੋਕ ਕੇ ਦਵਾਂਗੇ।
ਥਣਾ ਦੀ ਡਨ ਆ ਜੀ?
ਥਣਾ ਦੀ ਪੂਰੀ ਓਕੇ ਆ ਬਾਈ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਪਹਿਲਾ ਸੂਈ ਆ ਜੀ, ਦੂਜੇ ਸੂਏ ਵਾਸਤੇ 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਸਪੈਸ਼ਲ ਬੇਨਤੀ ਹੈ ਨਾਲੇ ਮੇਰੀ ਤੇ ਨਾਲੇ ਬਾਈ ਦੀ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਕਰਵਾ ਕੇ ਲੈ ਜਾਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ੰਕ ਕੋਈ ਵੀ ਨਹੀਂ। ਬਾਕੀ ਵੀਰੇ ਮਿਲਕਿੰਗ ਤੁਸੀਂ ਕਰਨੀ ਆ ਬਾਈ ਦੇ ਘਰੇ, ਕਿਉਂਕਿ ਪੈਸੇ ਤੁਸੀਂ ਲਾਉਣੇ ਆ।
ਅਜੇ ਹੋਣੀ ਜਵਾਨ ਹੋਈ ਆ।
ਠੀਕ ਹੈ ਵੀਰੇ, ਜਵਾਨ ਹੀ ਹੋਈ ਹੈ ਜੇ ਇਹ?
ਹਾਂ, ਹੋਣੀ ਜਵਾਨ ਹੋਈ ਆ ਜੀ।
ਠੀਕ ਹੈ ਵੀਰੇ, ਬਾਕੀ ਥਣਾਂ ਦੇ ਸਾਈਜ਼ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਵਾਂਗੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਨੈਟ 11 ਕਿਲੋ ਆਪਦਾ ਜੋਖ ਕੇ ਲੈ ਜੇ ਕੋਈ ਵੀ ਸੱਜਣ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ।
ਆਹ ਪੂਰੀ ਸੀਲ ਠੰਡੀ ਆ, ਜੇ ਮਰਜ਼ੀ ਬਹਿ ਜੇ ਬਾਈ।
ਥੋੜਾ ਜਿਹਾ ਉੱਪਰਾ ਹੀ ਕਰਦਾ, ਠੰਡੀ ਸੀਲ ਪੂਰੀ ਆ। ਬਾਕੀ ਨਵਾਂ ਹਾਣ ਆ ਵੀਰੇ, ਅਗਲੇ ਸੂਏ ਨੂੰ ਵਾਧੇ ਵਾਲੀ ਆ, ਚੰਗੀ ਆ ਵੈੜ, ਰੰਗ ਪ੍ਰਿੰਟ ਵਾਲੀ ਵੈੜ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਡਿਮਾਂਡ ਵੀ 32,000 ਮੁੱਲ ਕਰਦੇ, ਛੋੜ ਕਰ ਦਿਆਂਗੇ।
ਹੋ ਜੂ ਮਾਨਤਾਨ?
ਹਾਂ, ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ, ਜਾਇਜ਼ ਡਿਮਾਂਡ ਆ ਜਮਾ। ਬਾਈ ਕਹਿੰਦਾ 32,000 ਰੁਪਿਆ ਮੁੱਲ ਆ ਜੀ। ਦੁੱਧ ਤੁਸੀਂ ਜੋਖ ਲੈਣਾ, ਚੈੱਕ ਤੁਸੀਂ ਕਰਾ ਲੈਣੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।